ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਤੇ ਇਹ ਵਾਲਾ ਡਿਜ਼ਾਈਨ ਜਿਹੜਾ ਇਹ ਵੀ ਮੈਨੂੰ ਮੇਰੀ ਕਿਸੇ ਭੈਣ ਨੇ ਫੋਟੋ ਭੇਜੀ ਹੋਈ ਆ। ਉਹਨਾਂ ਨੇ ਕਿਹਾ ਕਿ ਸਾਨੂੰ ਇਹ ਸਕੀਵੀ ਦਾ ਜਿਹੜਾ ਡਿਜ਼ਾਈਨ ਹੈ ਬਣਾ ਕੇ ਸਿਖਾਓ। ਤੁਸੀਂ ਦੇਖ ਸਕਦੇ ਹੋ ਫੋਟੋ ਸਕਰੀਨ ਤੇ ਲੱਗੀ ਹੋਈ ਹੈ। ਇਹ ਉਹਨਾਂ ਨੇ ਵਾਈਟ ਕਲਰ ਦੀ ਸਕੀਵੀ ਦੀ ਮੈਨੂੰ ਫੋਟੋ ਭੇਜੀ ਹੈ ਤੇ ਇਹ ਵਾਲਾ ਡਿਜ਼ਾਈਨ ਜਿਹੜਾ ਹੁਣ ਆਪਾਂ ਬਣਾ ਕੇ ਸਿਖਾਵਾਂਗੇ। ਜੇ ਤੁਸੀਂ ਕੋਈ ਬਣਵਾਉਣਾ ਚਾਹੁੰਦੇ ਹੋ ਡਿਜ਼ਾਈਨ ਤੇ ਤੁਸੀਂ ਵੀ WhatsApp ਤੇ ਆਪਣੀ ਜਿਹੜੀ ਆ ਸਵੈਟਰ ਦੀ ਡਿਜ਼ਾਈਨ ਦੀ ਪਿਕ ਭੇਜ ਸਕਦੇ ਜੇ। ਤੇ ਹੁਣ ਆਪਾਂ ਡਿਜ਼ਾਈਨ ਜਿਹੜਾ ਹੈ ਉਹ ਬਣਾਉਣਾ ਸ਼ੁਰੂ ਕਰਾਂਗੇ। ਡਿਜ਼ਾਈਨ ਨੂੰ ਬਣਾਉਣ ਵਾਸਤੇ ਸਾਨੂੰ ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਲੈਣੇ ਪੈਣਗੇ। ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਲੈ ਕੇ ਤਿੰਨ ਕੁੰਡੇ ਵਾਧੂ ਪਾ ਲਾਂਗੇ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਬਹੁਤ ਹੀ ਸੌਖਾ ਡਿਜ਼ਾਈਨ ਆ, ਬਹੁਤ ਸੌਖਾ ਔਰ ਸਿੰਪਲ ਜਿਹਾ ਡਿਜ਼ਾਈਨ ਹੈ। ਉਲਟੀਆਂ ਸਿੱਧੀਆਂ ਹੀ ਸਲਾਈਆਂ ਬਣਨੀਆਂ ਨੇ। ਵੈਸੇ ਡਿਜ਼ਾਈਨ ਜਿਹੜਾ ਇੱਕ ਵਾਰ ਛੇ ਸਲਾਈਆਂ 'ਚ ਬਣ ਜਾਏਗਾ ਤੇ ਬਾਅਦ ਵਿੱਚ ਚੇਂਜ ਹੋ ਕੇ ਫਿਰ ਛੇ ਸਲਾਈਆਂ ਦੇ ਵਿੱਚ ਅਗਲਾ ਡਿਜ਼ਾਈਨ ਬਣੇਗਾ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਸਿੱਧੀ ਸਾਈਡ ਤੋਂ ਹੀ ਡਿਜ਼ਾਈਨ ਸ਼ੁਰੂ ਹੋਏਗਾ। ਡਿਜ਼ਾਈਨ ਦੀ ਪਹਿਲੀ ਸਿਲਾਈ ਆ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਪੂਰੀ ਸਿਲਾਈ ਦੇ ਵਿੱਚ ਆਪਾਂ ਇਹੀ ਚਾਰ ਕੁੰਡੇ ਰਿਪੀਟ ਕਰਦੇ ਜਾਣਾ ਹੈ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਬਿਨਾਂ ਬੁਣੇ ਉਤਾਰ ਲਾਂਗੇ, ਇਹ ਧਾਗਾ ਜਿਹੜਾ ਅੱਗੋਂ ਦੀ ਜਾਏਗਾ, ਫਿਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਸਿੱਧਾ ਬਣਾ ਕੇ ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲੈਣੇ ਆ। ਫਿਰ ਧਾਗਾ ਪਿੱਛੇ ਕਰ ਲੈਣਾ, ਇਹ ਧਾਗਾ ਜਿਹੜਾ ਅੱਗੋਂ ਦੀ ਜਾਣਾ ਚਾਹੀਦਾ ਆ। ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਬਿਨਾਂ ਬੁਣੇ ਉਤਾਰ ਲਾਂਗੇ। ਲਾਸਟ ਤੇ ਇੱਕ ਕੁੰਡਾ ਫਿਰ ਸਿੱਧਾ ਹੋਣਾ ਚਾਹੀਦਾ ਆ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਪਹਿਲੀ ਸਿਲਾਈ ਬਣ ਗਈ ਆ ਡਿਜ਼ਾਈਨ ਦੀ। ਦੂਸਰੀ ਸਿਲਾਈ ਉਲਟੇ ਪਾਸਿਓਂ ਆਪਾਂ ਪੂਰੀ ਉਲਟੀ ਬਣਾਉਣੀ ਹੈ। ਇਹਦੇ ਵਿੱਚ ਉਲਟੀਆਂ ਸਿਲਾਈਆਂ ਜਿੰਨੀਆਂ ਆ ਸਾਰੀਆਂ ਉਲਟੀਆਂ ਹੀ ਬਣਨੀਆਂ ਆ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਤੇ ਤੁਸੀਂ ਵੀ ਜੇ ਕੋਈ ਫੋਟੋ ਭੇਜਣੀ ਆ ਤੇ ਕਲੀਅਰ ਭੇਜਿਆ ਕਰੋ WhatsApp ਤੇ। ਤੁਸੀਂ ਕੋਈ ਡਿਜ਼ਾਈਨ ਬਣਵਾਉਣਾ ਚਾਹੁੰਦੇ ਹੋ, ਜੇਕਰ ਮੈਨੂੰ ਡਿਜ਼ਾਈਨ ਦੀ ਸਮਝ ਆਏਗੀ ਤੇ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਉਹ ਡਿਜ਼ਾਈਨ ਤੁਹਾਨੂੰ ਬਣਾ ਕੇ ਜ਼ਰੂਰ ਦਿਖਾਵਾਂਗੀ, ਸਿਖਾਵਾਂਗੀ। ਜਿਨ੍ਹਾਂ ਭੈਣਾਂ ਨੂੰ ਨਹੀਂ ਸਮਝ ਲੱਗਦੀ ਡਿਜ਼ਾਈਨ ਦੀ, ਵੇਖ ਕੇ ਉਤਾਰਨਾ ਨਹੀਂ ਆਉਂਦਾ, ਤੇ ਮੈਂ ਉਹ ਡਿਜ਼ਾਈਨ ਜਿਹੜਾ ਬਣਾ ਕੇ ਜ਼ਰੂਰ ਸਿਖਾਵਾਂਗੀ। ਦੂਸਰੀ ਸਿਲਾਈ ਬਣ ਗਈ ਉਲਟੇ ਪਾਸਿਓਂ ਉਲਟੀ ਉਲਟੀ। ਹੁਣ ਤੀਸਰੀ ਸਿਲਾਈ ਸਿੱਧੇ ਪਾਸਿਓਂ ਆਪਾਂ ਪੂਰੀ ਸਿਲਾਈ ਸਿੱਧੀ ਸਿੱਧੀ ਬਣਾਉਣੀ ਆ। ਬਹੁਤ ਜ਼ਿਆਦਾ ਸੌਖਾ ਡਿਜ਼ਾਈਨ ਆ, ਸਿਰਫ ਸਿੰਪਲ ਉਲਟਾ ਸਿੱਧਾ ਹੀ ਹੋਣਾ ਕਿ ਆਪਾਂ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ ਹੈ। ਤੀਸਰੀ ਸਿਲਾਈ ਆਪਾਂ ਪੂਰੀ ਸਿੱਧੀ ਸਿੱਧੀ ਬਣਾ ਲੈਣੀ ਆ।
ਹੁਣ ਉਲਟੇ ਪਾਸਿਓਂ ਚੌਥੀ ਸਿਲਾਈ ਜਿਹੜੀ ਆ ਉਹ ਆਪਾਂ ਪਹਿਲਾ ਕੁੰਡਾ ਉਤਾਰ ਲਿਆ, ਫਿਰ ਬਾਕੀ ਸਾਰੇ ਕੁੰਡੇ ਉਲਟੇ ਉਲਟੇ ਬਣਾ ਲੈਣੇ ਆ। ਫਿਰ ਪੰਜਵੀਂ ਸਿਲਾਈ ਦੇ ਵਿੱਚ ਫਿਰ ਆਪਾਂ ਡਿਜ਼ਾਈਨ ਬਣਾਵਾਂਗੇ। ਬਸ ਜਿਹੜੀ ਪੰਜਵੀਂ ਸਿਲਾਈ ਉਹ ਤੁਸੀਂ ਧਿਆਨ ਦੇ ਨਾਲ ਦੇਖਣੀ ਹੈ ਕਿ ਡਿਜ਼ਾਈਨ ਜਿਹੜਾ ਕਿਸ ਤਰ੍ਹਾਂ ਬਣਨਾ ਹੈ। ਛੇ ਸਿਲਾਈਆਂ 'ਚ ਇੱਕ ਵਾਰ ਡਿਜ਼ਾਈਨ ਬਣੇਗਾ, ਉਸ ਤੋਂ ਬਾਅਦ ਡਿਜ਼ਾਈਨ ਫਿਰ ਜਿਹੜਾ ਉਹ ਚੇਂਜ ਹੋ ਜਾਏਗਾ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਦਾ ਹੈ ਡਿਜ਼ਾਈਨ। ਚੌਥੀ ਸਿਲਾਈ ਆਪਾਂ ਬਣਾ ਲਈ ਹੁਣ ਉਲਟੀ ਉਲਟੀ। ਪੰਜਵੀਂ ਸਿਲਾਈ ਵੇਖੋ ਹੁਣ ਕਿਸ ਤਰ੍ਹਾਂ ਬਣਾਵਾਂਗੇ ਆਪਾਂ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਉਸ ਤੋਂ ਬਾਅਦ ਦੋ ਕੁੰਡੇ ਸਿੱਧੇ ਬਣਾਉਣੇ ਆ, ਇੱਕ ਤੇ ਦੋ। ਦੋ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਇਹ ਜਿਹੜਾ ਆਪਾਂ ਧਾਗਾ ਛੱਡਿਆ ਸੀ ਇਹਨੂੰ ਇਸ ਤਰ੍ਹਾਂ ਇੱਧਰ ਵਾਲੀ ਸਿਲਾਈ ਤੇ ਆਪਾਂ ਪਾ ਲੈਣਾ ਆ ਤੇ ਉਸ ਤੋਂ ਬਾਅਦ ਵੇਖੋ ਕੀ ਕਰਨਾ ਹੈ, ਇੱਕ, ਦੋ, ਤਿੰਨ ਤੇ ਚਾਰ। ਚੌਥੇ ਹੋਲ ਦੇ ਵਿੱਚ ਆਪਾਂ ਸਿਲਾਈ ਪਾਉਣੀ ਆ ਤੇ ਇਸ ਤਰ੍ਹਾਂ ਕਰਕੇ ਨੀਚਿਓਂ ਨੀਚਿਓਂ ਆਪਾਂ ਜਿਹੜਾ ਇਹਨੂੰ ਬੁਣ ਦੇਣਾ ਕੁੰਡਾ ਸਿੱਧਾ। ਇਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸੁੱਟ ਦੇਣਾ ਹੈ ਕਿਉਂਕਿ ਇਹ ਕੁੰਡੇ ਨੂੰ ਆਪਾਂ ਥੱਲੇ ਉਣ ਲਿਆ ਵਾ। ਹੁਣ ਆਪਾਂ ਫਿਰ ਤਿੰਨ ਕੁੰਡੇ ਸਿੱਧੇ ਬਣਾਉਣੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਸਿੱਧੇ ਬਣਾ ਲਏ, ਧਾਗਾ ਪਿੱਛੇ ਹੀ ਰਹੇਗਾ। ਇਹ ਆਪਾਂ ਜਿਹੜਾ ਇੱਕ ਐਕਸਟਰਾ ਧਾਗਾ ਛੱਡਿਆ ਸੀ ਅੱਗੇ ਇਹਨੂੰ ਪਾ ਲੈਣਾ ਸਿਲਾਈ ਤੇ, ਤੇ ਫਿਰ ਇੱਥੋਂ ਵੇਖੋ ਚੌਥੇ ਹੋਲ ਦੇ ਵਿੱਚ ਇੱਕ, ਦੋ, ਤਿੰਨ ਤੇ ਚਾਰ, ਚੌਥੇ ਹੋਲ ਦੇ ਵਿੱਚ ਸਿਲਾਈ ਪਾ ਲੈਣੀ ਆ ਤੇ ਇਹਨੂੰ ਇਸ ਤਰ੍ਹਾਂ ਕੁੰਡਾ ਇੱਥੋਂ ਆਪਾਂ ਕੱਢ ਲੈਣਾ। ਇਹ ਜਿਹੜਾ ਕੁੰਡਾ ਇਹਨੂੰ ਤੁਸੀਂ ਇੱਥੇ ਹੀ ਛੱਡ ਦੇਣਾ ਹੈ। ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ ਤੇ ਫਿਰ ਵੇਖੋ ਇਹ ਜਿਹੜਾ ਇਹਨੂੰ ਆਪਾਂ ਪਾ ਲੈਣਾ ਆ, ਇੱਕ, ਦੋ, ਤਿੰਨ ਤੇ ਚਾਰ। ਚੌਥੇ ਹੋਲ ਦੇ ਵਿੱਚੋਂ ਆਪਾਂ ਫਿਰ ਉਣਨਾ, ਨੀਚੇ ਜਾ ਕੇ ਉਣਨਾ, ਕਿਉਂਕਿ ਆਪਾਂ ਚਾਰ ਸਿਲਾਈਆਂ ਬਣਾ ਚੁੱਕੇ ਹਾਂ ਤੇ ਇਹ ਪੰਜਵੀਂ ਸਿਲਾਈ ਆ, ਆਪਾਂ ਫਸਟ ਵਾਲੀ ਸਿਲਾਈ ਦੇ ਵਿੱਚੋਂ ਇਹਨੂੰ ਕੱਢਣਾ ਆ। ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਇਹ ਜਿਹੜਾ ਲੂਪ ਹੈ ਇਹਨੂੰ ਆਪਾਂ ਪਾ ਲੈਣਾ, ਫਿਰ ਇੱਕ, ਦੋ, ਤਿੰਨ ਤੇ ਚਾਰ। ਗਿਣ ਕੇ ਤੁਸੀਂ ਤੇ ਚਾਰ ਧਾਗਾ ਜਿਹੜੇ ਉਹ ਥੱਲੇ ਚਲੇ ਜਾਣਾ ਵਾ। ਫਿਰ ਦੋ ਕੁੰਡੇ ਸਿੱਧੇ ਤੇ ਲਾਸਟ ਵਾਲਾ ਜਿਹੜਾ ਉਹ ਵੀ ਸਿੱਧਾ ਹੀ ਬਣੇਗਾ। ਪੰਜਵੀਂ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਅਸੀਂ ਆ ਗਏ ਹਾਂ ਛੇਵੀਂ ਸਿਲਾਈ ਤੇ, ਤੇ ਇਹ ਉਲਟੀ ਸਿਲਾਈ ਜਿਹੜੀ ਆ ਇਹ ਪੂਰੀ ਉਲਟੀ ਬਣੇਗੀ।
ਹੁਣ ਸੱਤਵੀਂ ਸਿਲਾਈ ਦੇ ਵਿੱਚ ਆਪਾਂ ਡਿਜ਼ਾਈਨ ਜਿਹੜਾ ਆਪਣਾ ਚੇਂਜ ਕਰਨਾ ਆ। ਛੇਵੀਂ ਸਿਲਾਈ ਪੂਰੀ ਉਲਟੀ ਉਲਟੀ ਬਣ ਜਾਣੀ। ਉਲਟੀਆਂ ਸਿਲਾਈਆਂ ਇਹਦੇ ਵਿੱਚ ਸਭ ਉਲਟੀਆਂ ਹੀ ਬਣਨੀਆਂ ਨੇ। ਜਿਹੜੇ ਡਿਜ਼ਾਈਨਾਂ ਦੇ ਵਿੱਚ ਉਲਟੀਆਂ ਸਿਲਾਈਆਂ ਉਲਟੀਆਂ ਬਣਦੀਆਂ ਨੇ, ਉਹ ਡਿਜ਼ਾਈਨ ਬਹੁਤ ਸੌਖੇ ਤਰੀਕੇ ਦੇ ਨਾਲ ਬਣ ਜਾਂਦੇ ਨੇ, ਬੜੀ ਜਲਦੀ ਜਲਦੀ ਉਸਰਦੇ ਨੇ ਡਿਜ਼ਾਈਨ। ਸਵੈਟਰ ਬਣਾਉਣੀ ਜਿਹੜੀ ਉਹ ਸੌਖੀ ਹੋ ਜਾਂਦੀ ਹੈ। ਛੇਵੀਂ ਸਿਲਾਈ ਬਣ ਗਈ ਹੈ ਉਲਟੀ ਉਲਟੀ। ਹੁਣ ਆ ਗਏ ਆਪਾਂ ਸੱਤਵੀਂ ਸਿਲਾਈ ਤੇ। ਸੱਤਵੀਂ ਸਿਲਾਈ ਵੇਖੋ, ਇਹਦੇ ਵਿੱਚ ਥੋੜਾ ਜਿਹਾ ਚੇਂਜ ਹੋਏਗਾ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਸਿੱਧੇ ਬਣਾਉਣੇ ਆ, ਇੱਕ, ਦੋ, ਤਿੰਨ। ਤਿੰਨ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਧਾਗਾ ਅੱਗੇ ਕਰ ਲੈਣਾ ਵਾ, ਫਿਰ ਤਿੰਨ ਕੁੰਡੇ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲੈਣੇ ਆ। ਫਿਰ ਧਾਗਾ ਪਿੱਛੇ ਕਰ ਦੇਣਾ ਜਿਸ ਤਰ੍ਹਾਂ ਪਹਿਲਾਂ ਕੀਤਾ ਸੀ, ਫਿਰ ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਇਸ ਤਰ੍ਹਾਂ ਉਤਾਰ ਲੈਣੇ ਆ। ਇਹਨਾਂ ਦੇ ਅੱਗੋਂ ਦੀ ਧਾਗਾ ਲੈ ਜਾਣਾ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਤਾਰ ਲੈਣੇ ਆ, ਧਾਗਾ ਅੱਗੋਂ ਦੀ ਖੜ ਕੇ ਇੱਕ ਕੁੰਡਾ ਸਿੱਧਾ। ਲਾਸਟ ਤੇ ਆ ਹੁਣ ਜਿਹੜੇ ਆ ਚਾਰ ਕੁੰਡੇ ਬਚਦੇ, ਇਹਨਾਂ ਨੂੰ ਆਪਾਂ ਸਿੱਧੇ ਹੀ ਬਣਾ ਲੈਣਾ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਅੱਠਵੀਂ ਸਿਲਾਈ ਤੇ। ਉਲਟੀ ਸਿਲਾਈ ਹੈ ਜਿਹੜੀ, ਇਹ ਪੂਰੀ ਉਲਟੀ ਬਣੇਗੀ। ਉਲਟੀ ਸਿਲਾਈ ਬਣਾਉਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਅੱਠਵੀਂ ਸਿਲਾਈ ਉਲਟੀ ਬਣਾ ਲਈ ਆ। ਹੁਣ ਅਸੀਂ ਆ ਗਏ ਨੌਵੀਂ ਸਿਲਾਈ ਤੇ। ਨੌਵੀਂ ਸਿਲਾਈ ਜਿਹੜੀ ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਪੂਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਦੇਣੀ ਹੈ। ਪੂਰੀ ਸਿਲਾਈ ਸਿੱਧੀ ਸਿੱਧੀ ਬਣਾ ਦਾਂਗੇ। ਨੌਵੀਂ ਸਿਲਾਈ ਜਿਹੜੀ ਆ ਪੂਰੀ ਸਿੱਧੀ ਸਿੱਧੀ ਬਣੇਗੀ। ਸਾਰੀਆਂ ਸਿਲਾਈਆਂ ਇਹਦੇ ਵਿੱਚ ਉਲਟੀਆਂ ਸਿੱਧੀਆਂ ਹੀ ਬਣਨੀਆਂ ਨੇ। ਸੌਖਾ ਜਿਹਾ ਡਿਜ਼ਾਈਨ ਹੈ ਬਿਲਕੁਲ। ਹੁਣ ਦਸਵੀਂ ਸਿਲਾਈ ਉਲਟੀ ਜਿਹੜੀ ਆ ਉਹ ਵੀ ਪੂਰੀ ਉਲਟੀ ਉਲਟੀ ਬਣੇਗੀ। ਫਿਰ ਗਿਆਰ੍ਹਵੀਂ ਸਿਲਾਈ ਦੇ ਵਿੱਚ ਡਿਜ਼ਾਈਨ ਬਣੇਗਾ। ਇੱਕ ਪਹਿਲੀ ਸਿਲਾਈ ਦੇ ਵਿੱਚ ਡਿਜ਼ਾਈਨ ਬਣਨਾ ਆ, ਫਿਰ ਉਸ ਤੋਂ ਬਾਅਦ ਪੰਜਵੀਂ ਸਿਲਾਈ 'ਚ ਡਿਜ਼ਾਈਨ ਬਣਨਾ ਆ, ਪੰਜਵੀਂ ਸਿਲਾਈ ਤੋਂ ਬਾਅਦ ਸੱਤਵੀਂ ਸਿਲਾਈ 'ਚ ਡਿਜ਼ਾਈਨ ਬਣਨਾ ਆ, ਫਿਰ ਡਿਜ਼ਾਈਨ ਬਣਨਾ ਜਾ ਕੇ ਗਿਆਰ੍ਹਵੀਂ ਸਿਲਾਈ ਦੇ ਵਿੱਚ। ਬਾਕੀ ਸਾਰੀਆਂ ਸਿਲਾਈਆਂ ਸਿੰਪਲ ਹੀ ਬਣਨੀਆਂ ਨੇ। ਇਹ ਦਸਵੀਂ ਸਿਲਾਈ ਬਣ ਗਈ ਹੁਣ ਉਲਟੀ ਉਲਟੀ। ਹੁਣ ਆ ਗਏ ਆ ਗਿਆਰ੍ਹਵੀਂ ਸਿਲਾਈ ਤੇ। ਗਿਆਰ੍ਹਵੀਂ ਸਿਲਾਈ ਵੇਖੋ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਚਾਰ ਕੁੰਡੇ ਸਿੱਧੇ ਬਣਾਉਣੇ ਆ, ਦੋ, ਤਿੰਨ, ਚਾਰ। ਜਿਹੜੇ ਇਹ ਤਿੰਨ ਕੁੰਡੇ ਆਪਾਂ ਸਲਿੱਪ ਕੀਤੇ ਸੀ, ਇਹਨਾਂ ਦੇ ਸੈਂਟਰ ਵਾਲੇ ਕੁੰਡੇ 'ਚੋਂ ਆਪਾਂ ਨੀਚੋਂ ਧਾਗਾ ਕੱਢਣਾ ਹੁੰਦਾ। ਫਿਰ ਇਹ ਵਾਲੇ ਧਾਗੇ ਨੂੰ ਸਿਲਾਈ ਦੇ ਉੱਪਰ ਪਾ ਲੈਣਾ, ਫਿਰ ਚਾਰ ਧਾਗੇ ਆਪਾਂ ਨੀਚੇ ਜਾਣਾ, ਇੱਕ, ਦੋ, ਤਿੰਨ ਤੇ ਚਾਰ।
ਚਾਰ ਧਾਗੇ ਇਸ ਤਰ੍ਹਾਂ ਨੀਚੇ ਜਾ ਕੇ ਆਪਾਂ ਤੇ ਆ ਕੱਢ ਕੇ ਲਿਆਉਣਾ, ਇਹ ਜਿਹੜਾ ਸਾਡੇ ਨਾਲ ਹੀ ਉੱਪਰ ਚਲੇ ਜਾਣਾ। ਇਸ ਤੋਂ ਬਾਅਦ ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬਣਾਉਣੇ, ਇੱਕ, ਦੋ ਤੇ ਤਿੰਨ। ਤਿੰਨ ਕੁੰਡੇ ਸਿੱਧੇ ਬਣਾ ਲਏ। ਫਿਰ ਵੇਖੋ ਆ ਪਾ ਲਿਆ ਇਹਦੇ ਸਿਲਾਈ ਤੇ, ਇੱਕ, ਦੋ, ਤਿੰਨ ਤੇ ਚਾਰ, ਇਸ ਤਰ੍ਹਾਂ ਕਰਕੇ ਕੱਢ ਲੈਣਾ। ਇਹ ਵਾਲਾ ਕੁੰਡਾ ਜਿਹੜਾ ਇਹਨੂੰ ਨੀਚੇ ਸੁੱਟ ਦੇਣਾ। ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਵੇਖੋ ਇੱਕ, ਦੋ ਤੇ ਤਿੰਨ, ਚਾਰ, ਚੌਥੇ ਦੇ ਵਿੱਚੋਂ ਆਪਾਂ ਬਣਾਉਣਾ ਹੈ ਡਿਜ਼ਾਈਨ। ਫਿਰ ਅਗਲੇ ਚਾਰ ਕੁੰਡੇ ਸਿੱਧੇ ਹੀ ਬਣਾਵਾਂਗੇ ਤੇ ਲਾਸਟ ਵਾਲਾ ਜਿਹੜਾ ਕੁੰਡਾ ਉਹ ਵੀ ਸਿੱਧਾ ਬਣੇਗਾ। ਗਿਆਰ੍ਹਵੀਂ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਆ ਗਏ ਹਾਂ ਬਾਰ੍ਹਵੀਂ ਸਿਲਾਈ ਤੇ। ਬਾਰ੍ਹਵੀਂ ਸਿਲਾਈ ਜਿਹੜੀ ਉਹ ਪੂਰੀ ਸਾਡੀ ਉਲਟੀ ਉਲਟੀ ਬਣੇਗੀ। ਬਾਰਾਂ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਕੰਪਲੀਟ ਹੋ ਜਾਂਦਾ ਹੈ। ਇਹੀ ਬਾਰਾਂ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਆ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ ਹੈ। ਬਹੁਤ ਸਿੰਪਲ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਸਕੀਵੀ ਤੇ ਪਾਇਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਤੁਸੀਂ ਇਸ ਨੂੰ ਵੈਸੇ ਕਿਸੇ ਵੀ ਕੋਟੀ ਸਵੈਟਰ ਤੇ ਪਾ ਸਕਦੇ ਜੀ, ਜੈਂਟਸ ਕੋਟੀ ਤੇ ਵੀ ਪਾ ਸਕਦੇ ਜੀ, ਕਿਉਂਕਿ ਇਹਦੇ ਵਿੱਚ ਕੋਈ ਵੀ ਉੱਭਰਿਆ ਡਿਜ਼ਾਈਨ ਨਹੀਂ ਆ। ਬੱਚਿਆਂ ਦੀ ਕੋਟੀ ਤੇ ਡਿਜ਼ਾਈਨ ਜਿਹੜਾ ਇਹ ਬਹੁਤਾ ਸੋਹਣਾ ਨਹੀਂ ਲੱਗੇਗਾ, ਕਿਉਂਕਿ ਬੱਚਿਆਂ ਦੀ ਕੋਟੀ ਤੇ ਡਿਜ਼ਾਈਨ ਜਿਹੜੇ ਉਹ ਉੱਭਰੇ ਉੱਭਰੇ ਸੋਹਣੇ ਲੱਗਦੇ। ਉਲਟੀ ਸਾਈਡ ਤੋਂ ਇਹ ਇਸ ਤਰ੍ਹਾਂ ਨਜ਼ਰ ਆਉਂਦਾ ਆ ਤੇ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਜਦੋਂ ਆਪਾਂ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰ੍ਹਾਂ, ਜਿਸ ਤਰ੍ਹਾਂ ਭੈਣ ਉਹਨਾਂ ਨੇ ਸਕੀਵੀ ਦੀ ਫੋਟੋ ਭੇਜੀ ਆ, ਇਹ ਇਸ ਤਰੀਕੇ ਦੇ ਨਾਲ ਬਣ ਕੇ ਤਿਆਰ ਹੁੰਦਾ ਜਾਏਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।